ਮੈਂ ਤੁਹਾਨੂੰ ਦਿਖਾਵਾਂਗਾ ਰੇਲਵੇ ਸਟੇਸ਼ਨ ਕਾਲਕਾ, ਜੋ ਕਿ ਹਰਿਆਣਾ ਦੇ ਵਿੱਚ ਰੈਨੋਵੇਸ਼ਨ ਜਿਹੜੀ ਹੋਈ ਵੀ ਹੈ ਇਹਦੀ। ਸਟੇਸ਼ਨ ਸੁਪਰਡੈਂਟ ਦਾ ਕਮਰਾ ਇਹ ਟ੍ਰੇਨ ਲੱਗ ਰਹੀ ਆ, ਬਹੁਤ ਸੋਹਣੀ ਲਿਟਲ ਟ੍ਰੇਨ ਆ ਜੀ। ਲਓ ਜੀ, ਲੱਗ ਗਈ। ਆਹ ਦੇਖੋ, ਇੱਥੋਂ ਹੁਣ ਇਹ ਅੱਗੇ ਨਹੀਂ ਜਾਣੀ। ਇੱਥੇ ਆਹ ਸਟਾਪਰ ਇਹਦੇ ਲੱਗੇ ਹੋਏ ਆ, ਜਿਵੇਂ ਤੁਹਾਨੂੰ ਦੂਜੀਆਂ ਗੱਡੀਆਂ ਵੱਡੀਆਂ ਦੇ ਦਿਖਾਏ ਸੀ ਸਟਾਪਰ, ਉਹ ਇੱਥੇ ਲੱਗੇ ਹੋਏ ਆ ਜੀ। ਇਹ ਹੈ ਹਿਮਾਲਯਨ ਕੁਈਨ ਐਕਸਪ੍ਰੈਸ ਬਵੰਜਾ ਚਾਰ ਸੌ ਪਚਵੰਜਾ ਅਪ ਔਰ ਬਵੰਜਾ ਚਾਰ। ਇਹ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਉਹ ਲਓ, ਹੁੱਕ ਪਾਤੀ ਆ, ਉਹ ਦੇਖੋ, ਓਕੇ ਕਰਤਾ। ਪੈਸੇਂਜਰ ਜਿਹੜੇ ਬੈਠੇ ਹੋਏ ਹੈਗੇ ਆ। ਸੀ ਥ੍ਰੀ ਟ੍ਰੇਨ। ਇੱਧਰ ਵੀ ਜਿਹੜਾ ਟੀ ਸਟਾਲ ਬਣਿਆ ਹੋਇਆ ਹੈਗਾ ਤੇ ਆ ਵੇਟਿੰਗ ਹਾਲ ਤੁਸੀਂ ਦੇਖ ਰਹੇ ਹੋ, ਕਾਫੀ ਲੱਕੜ ਦੇ ਜਿਹੜੇ ਆ ਇਹ ਵੇਟਿੰਗ। ਮੈਂ ਤੁਹਾਨੂੰ ਦਿਖਾਵਾਂਗਾ ਰੇਲਵੇ ਸਟੇਸ਼ਨ ਕਾਲਕਾ, ਜੋ ਕਿ ਹਰਿਆਣਾ ਦੇ ਵਿੱਚ ਹੈ। ਇਹ ਜਿਹੜਾ ਸਟੇਸ਼ਨ ਹੈ ਬਰੋਡ ਗੇਜ ਦਾ ਲਾਸਟ ਸਟੇਸ਼ਨ ਹੈ ਤੇ ਜਿਹੜੀ ਛੋਟੀ ਟ੍ਰੇਨ ਚੱਲਦੀ ਹੈ ਸ਼ਿਮਲੇ ਦੀ, ਉਹ ਇੱਥੋਂ ਹੀ ਚੱਲਦੀ ਹੈ। ਇਹ ਹੈ ਬਾਹਰਲਾ ਏਰੀਆ ਰੇਲਵੇ ਸੁਰੱਖਿਆ ਵੱਲ ਕਾਲਕਾ ਡੀਲੈਕਸ ਸ਼ੌਚਾਲਿਆ। ਇਹ ਬਾਹਰ ਆਉਣ ਦਾ ਰਸਤਾ ਤੇ ਸਾਹਮਣੇ ਹੋਟਲ ਵਗੈਰਾ ਵੀ ਹੈਗੇ, ਤੁਸੀਂ ਦੇਖ ਹੀ ਰਹੇ ਹੋ। ਬਹੁਤ ਸੋਹਣਾ ਵਿਊ ਆ ਰਿਹਾ, ਸਾਹਮਣੇ ਪਹਾੜ ਚੋਟੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਤੇ ਬਹੁਤ ਸਾਫ਼ ਸੁਥਰਾ ਜਿਹੜਾ ਹਰਿਆਣੇ ਦਾ ਰੇਲਵੇ ਸਟੇਸ਼ਨ ਹੈ ਜੀ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਹੈਗਾ। ਕਾਲਕਾ ਰੇਲਵੇ ਸਟੇਸ਼ਨ ਦਾ ਜਿਹੜਾ ਸਟੇਸ਼ਨ ਕੋਡ ਆ ਕੇ ਐਲ ਕੇ ਹੈ। ਸਾਡੇ ਦੇਸ਼ ਦਾ ਜਿਹੜਾ ਤਿਰੰਗਾ ਫਹਿਰਾ ਰਿਹਾ, ਦੇਖੋ ਬਹੁਤ ਸੋਹਣਾ। ਇੱਧਰ ਵੀ ਕਾਫੀ ਜਿਹੜੇ ਇਹਨਾਂ ਦੇ ਕੰਸਟਰਕਸ਼ਨ ਵਰਕ ਚੱਲਦਾ ਪਿਆ, ਜਿਵੇਂ ਚੰਡੀਗੜ੍ਹ 'ਚ ਵੀ ਚੱਲਦਾ ਪਿਆ, ਉੱਥੇ ਵੀ ਕਾਫੀ ਜਿਹੜਾ ਕੰਸਟਰਕਸ਼ਨ ਵਰਕ ਆ ਉਹ ਚੱਲਦਾ ਜੀ। ਚੱਲਦੇ ਆਪਾਂ ਅੰਦਰ, ਤੁਹਾਨੂੰ ਦਿਖਾਵਾਂਗੇ ਸਟੇਸ਼ਨ ਕਿੰਨਾ ਖੂਬਸੂਰਤ ਹੈ। ਕਾਫੀ ਪੁਰਾਣਾ ਇਹ ਬਣਿਆ, ਪਰ ਇਹਨੂੰ ਰੈਨੋਵੇਟ ਜਿਹੜਾ ਉਹ ਕੀਤਾ ਗਿਆ ਹੈਗਾ। ਅੰਗਰੇਜ਼ਾਂ ਦੇ ਦੌਰ ਦਾ ਇਹ ਪਹਿਲਾਂ ਸਟੇਸ਼ਨ ਬਣਿਆ ਹੋਇਆ ਸੀਗਾ ਤੇ ਤੁਸੀਂ ਦੇਖ ਰਹੇ ਹੋ। ਇਹ ਹੈ ਸਾਹਮਣੇ ਕੋਚ ਕੇਅਰ ਸੈਂਟਰ, ਉਹ ਜਿਹੜੀਆਂ ਛੋਟੀਆਂ ਟ੍ਰੇਨਾਂ ਸ਼ਿਮਲੇ ਵੱਲ ਚੱਲਦੀਆਂ ਉਹਨਾਂ ਦੇ ਕੋਚ ਕੇਅਰ ਸੈਂਟਰ ਇੱਥੇ। ਆਹ ਹੈ ਬਰਾਂਡਾ ਕਾਫੀ ਵੱਡਾ ਤੇ ਪ੍ਰਵੇਸ਼ ਆ ਲਿਖਿਆ ਹੋਇਆ। ਚੱਲਦੇ ਹਾਂ ਅੰਦਰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਅੰਦਰ ਪਹੁੰਚ ਗਏ ਆ। ਸਾਹਮਣੇ ਤੁਹਾਨੂੰ ਟ੍ਰੇਨ ਨੰਬਰ, ਟ੍ਰੇਨ ਨੇਮ, ਸਾਰਾ ਟਾਈਮ ਟੇਬਲ ਦੱਸਿਆ ਗਿਆ ਹੈਗਾ, ਜਿਹੜੀ ਟ੍ਰੇਨ ਇੱਥੋਂ ਕਿੰਨੇ ਵਜੇ ਚੱਲਣੀ ਹੈਗੀ ਆ। ਤੇ ਇਹ ਹੈ ਕਾਲਕਾ ਰੇਲਵੇ ਸਟੇਸ਼ਨ ਤੇ ਜਿਹੜੇ ਚਾਰ ਪਲੇਟਫਾਰਮ ਹੈਗੇ ਆ, ਦੋ ਔਰ ਤਿੰਨ ਨੂੰ ਜਿਹੜਾ ਰਸਤਾ ਜਾਂਦਾ ਜੀ ਤੇ ਅੱਗੇ ਜਾ ਕੇ ਚਾਰ ਨੰਬਰ ਪਲੇਟਫਾਰਮ, ਤੇ ਇਸ ਸਟੇਸ਼ਨ ਦੇ ਜਿਹੜੇ ਚਾਰ ਹੀ ਪਲੇਟਫਾਰਮ ਨੇ। ਤੇ ਕਾਲਕਾ ਰੇਲਵੇ ਸਟੇਸ਼ਨ ਜਿਹੜਾ ਹਰਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਜੀ, ਤੇ ਇੱਥੋਂ ਜਿਹੜੀ ਛੋਟੀਆਂ ਗੱਡੀਆਂ ਉਹ ਇੱਥੋਂ ਚੱਲਦੀਆਂ ਨੇ ਸ਼ਿਮਲਾ ਵਗੈਰਾ ਨੂੰ। ਪਲੇਟਫਾਰਮ ਨੰਬਰ ਦੋ ਤਿੰਨ ਦਾ ਰਸਤਾ ਹੈ।
ਤੇ ਇੱਕ ਨੰਬਰ ਪਲੇਟਫਾਰਮ ਇੱਧਰ ਤੁਹਾਨੂੰ ਦਿਖਾਈ ਦਿੱਤਾ ਸੀ ਪਹਿਲਾਂ, ਸਾਹਮਣੇ ਹੈਗਾ। ਉੱਪਰ ਝਾਤ ਮਾਰਾਂਗੇ ਤਾਂ ਤੁਹਾਨੂੰ ਪਹਾੜ ਉਹ ਦੇਖਣਗੇ, ਬਹੁਤ ਸੋਹਣਾ ਵਿਊ ਜਿਹੜਾ ਉਹ ਇੱਥੋਂ ਨਜ਼ਰ ਆਏਗਾ। ਲਿਫਟ ਵੀ ਹੈ, ਜਲ ਗ੍ਰਹਿ ਵੀ ਹੈ, ਪੈਜਲ ਡਰਿੰਕਿੰਗ ਵਾਟਰ ਸ਼ਿਮਲਾ ਕੇ ਲਈ ਟ੍ਰੇਨ ਜਿਹੜੀ ਹੈ ਸੱਜੇ ਹੱਥ ਆ, ਉਹ ਵੀ ਆਪਾਂ ਚੱਲਾਂਗੇ। ਤੇ ਸਟੇਸ਼ਨ ਸੁਪਰਡੈਂਟ ਦਾ ਦਫ਼ਤਰ ਹੋ ਗਿਆ, waiting room, executive lounge lounge ਜਿਹੜੇ ਵਿਸ਼ਰਾਮ ਡੋਰਮੈਟਰੀ ਵੀ ਹੈਗੇ ਇੱਥੇ, ਸ਼ੌਚਾਲਿਆ। ਤੇ ਨਾਲ ਆ ਹੈ ਇੱਧਰ ਅਨਰਿਜ਼ਰਵਡ ਟਿਕਟ ਸਿਸਟਮ ਜਿਹੜਾ ਇੱਥੇ ਮਿਲਦੀਆਂ ਨੇ, ਜਿਹੜੀਆਂ ਆਪਾਂ ਟਾਈਮ ਦੇ ਉੱਤੇ ਪੈਸੇਂਜਰ ਟ੍ਰੇਨਾਂ ਦੇ ਜਾਂ ਹੋਰ ਟ੍ਰੇਨਾਂ ਦੇ ਜਿਹੜੇ ਲੈਣੇ ਆ, ਇੱਥੋਂ ਆਪਾਂ ਪੁੱਛ ਗਿੱਛ ਵੀ ਨਾਲ ਹੀ ਹੈ। ਤੇ ਨਾਲ ਹੀ ਇੱਥੇ ਆਟੋਮੈਟਿਕ ਟਿਕਟ ਵੈਂਡਿੰਗ ਮਸ਼ੀਨ ਵੀ ਉਹਨਾਂ ਵੀ ਲੱਗੀਆਂ ਹੋਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਲਓ ਆਟੋਮੈਟਿਕ ਏ ਟੀ ਬੀ ਐਮ ਇਹਨੂੰ ਕਹਿੰਦੇ ਆ ਜੀ। ਇਨਕੁਆਇਰੀ ਸੈਂਟਰ ਬਣੇ ਹੋਏ, ਨਾਲ ਟਿਕਟ ਕਾਊਂਟਰ ਆ। ਚੱਲਦੇ ਆਪਾਂ ਅੰਦਰ। ਇਹ ਸਾਹਮਣੇ ਇੱਕ ਟ੍ਰੇਨ ਖੜੀ ਹੈ ਕਾਲਕਾ ਅੰਬਾਲਾ, ਚੁਰੰਜਾ ਪੰਜ ਸੌ ਬੱਤੀ ਤੇ ਚੁਰੰਜਾ ਪੰਜ ਸੌ ਇਕੱਤੀ, ਅਪ ਡਾਊਨ ਦੇ ਜਿਹੜੇ ਨੰਬਰ ਲਿਖੇ ਹੋਏ ਨੇ ਇੱਥੇ। ਪਹਿਲਾਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਹ ਹੈ ਇੱਕ ਨੰਬਰ ਪਲੇਟਫਾਰਮ, ਇਹਦੇ ਚਾਰ ਪਲੇਟਫਾਰਮ ਆ, ਤੁਹਾਨੂੰ ਅਗਲੇ ਵੀ ਪਲੇਟਫਾਰਮ ਚੜ੍ਹ ਕੇ ਦਿਖਾਵਾਂਗੇ। ਤੇ ਨਾਲ ਇੱਧਰ ਰਿਫਰੈਸ਼ਮੈਂਟ ਰੂਮ, ਡਰਿੰਕਿੰਗ ਵਾਟਰ ਤੇ ਸਟੇਸ਼ਨ ਸੁਪਰਡੈਂਟ ਰੇਲਵੇ ਸੁਰੱਖਿਆ ਵੱਲੋਂ ਇੱਧਰ ਨੇ। ਚੱਲਦੇ ਸਭ ਤੋਂ ਪਹਿਲਾਂ ਆਪਾਂ ਇੱਧਰ ਸੀ ਟੀ ਆਈ ਦੇ ਰੂਮ ਹੈਗੇ ਆ। ਦੇਖੋ ਕਿੰਨੇ ਪੁਰਾਣੇ ਗੋਲ ਡਾਟਾਂ ਵਾਲੇ ਜਿਹੜੇ ਆ ਨਾ ਬਣੇ ਹੋਏ ਆ, ਪਰ ਇਹਨਾਂ ਦੇ ਜਿਹੜੇ ਦਰਵਾਜ਼ੇ ਵਗੈਰਾ ਉਹ ਨਵੇਂ ਲੱਗ ਚੁੱਕੇ ਆ ਤੇ ਕਾਫੀ ਰੈਨੋਵੇਸ਼ਨ ਜਿਹੜੀ ਹੋਈ ਵੀ ਹੈ ਇਹਦੀ। ਸਟੇਸ਼ਨ ਸੁਪਰਡੈਂਟ ਦਾ ਕਮਰਾ ਆਪ ਦੇਖ ਸਕਦੇ ਹੋ, ਰਿਟਾਇਰਿੰਗ ਰੂਮ ਵਗੈਰਾ, number one second class waiting room. ਕਾਫੀ ਸਾਫ ਸੁਥਰਾ ਜਿਹੜਾ ਇਹ ਰੇਲਵੇ ਸਟੇਸ਼ਨ ਆ ਫਿਰੋਜ਼ਪੁਰ ਜਿਹੜਾ ਹੈ ਕਿ ਮਾਫ ਕਰਨਾ ਅੰਬਾਲਾ ਡਿਵੀਜ਼ਨ ਦੇ ਅੰਡਰ ਪੈਂਦਾ ਜੀ ਇਹ ਸਟੇਸ਼ਨ। ਸੀ ਡੀ ਓ ਆਫਿਸ ਵਗੈਰਾ ਕਾਫੀ ਤਰ੍ਹਾਂ ਦੇ ਜਿਹੜੇ ਆਫਿਸ ਬਣੇ ਹੋਏ ਆ। ਤੁਹਾਨੂੰ ਕਿਹਾ ਸੀ ਇੱਥੇ ਚਾਰ ਪਲੇਟਫਾਰਮ ਆ, ਇਹ ਇੱਕ ਤੇ ਆਪਾਂ ਉੱਪਰ ਖੜ੍ਹੇ ਆ, ਸਾਹਮਣੇ ਦੋ ਨੰਬਰ ਤੇ ਤਿੰਨ ਨੰਬਰ ਤੇ ਵੀ ਟ੍ਰੇਨ ਖੜ੍ਹੀ ਆ, ਨਹੀਂ ਸੌਰੀ ਚਾਰ ਤੇ ਖੜ੍ਹੀ ਆ, ਤਿੰਨ ਖਾਲੀ ਪਿਆ। ਤੇ ਇਹ ਇਸ ਤਰ੍ਹਾਂ ਦੇ ਕਾਫੀ ਸਾਫ ਸੁਥਰੇ ਜਿਹੜੇ ਟ੍ਰੇਨ ਪਲੇਟਫਾਰਮ ਬਣੇ ਹੋਏ ਆ ਜੀ। ਤੇ ਇਹ ਵੱਡੀ ਗੱਡੀਆਂ ਦਾ ਲਾਸਟ ਐਂਡ ਸਟੇਸ਼ਨ ਆ, ਤੁਸੀਂ ਦੇਖ ਹੀ ਰਹੇ ਹੋ ਇੱਥੇ ਆ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬ੍ਰੇਕਰ ਜਿਹੜੇ ਲੱਗੇ ਹੋਏ ਆ ਵੀ ਕੋਈ ਗੱਡੀ ਅੱਗੇ ਨਾ ਜਾ ਸਕੇ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਇਹਦੀ ਜਿਹੜੀ ਸਮੁੰਦਰ ਤਲ ਤੋਂ ਉਚਾਈ ਹੈਗੀ ਹੈ ਛੇ ਸੌ ਛਪੰਜਾ ਮੀਟਰ, ਇੱਕੀ ਸੌ ਚੁਰੰਜਾ ਫੀਟ। ਪਿੰਨ ਕੋਡ ਹੈ ਤੇਰਾਂ ਤੇਤੀ ਜ਼ੀਰੋ ਦੋ। ਤੇ ਆਪਾਂ ਪਹੁੰਚ ਚੁੱਕੇ ਹਾਂ ਜਿਹੜੀ ਸ਼ਿਮਲੇ ਨੂੰ ਗੱਡੀਆਂ ਜਾਂਦੀਆਂ, ਛੋਟੀਆਂ ਗੱਡੀਆਂ, ਉਹਨਾਂ ਦੇ ਆਪਾਂ ਪਹੁੰਚ ਚੁੱਕੇ ਹਾਂ ਜੀ, ਜਿੱਥੋਂ ਕਿ ਟੋਏ ਟ੍ਰੇਨ ਜਿਹੜੀਆਂ ਚੱਲਦੀਆਂ ਨੇ। ਬੋਰਡ ਵੀ ਲੱਗਿਆ ਹੋਇਆ Kalka Shimla railway an UNESCO world heritage site. ਤੇ ਇਦਾਂ ਇੱਧਰ ਕਰਕੇ ਆ ਰੂਮ ਬਣੇ ਹੋਏ ਆ, ਬੈਟਰੀ ਰੂਮ ਆ ਕੋਈ ਕੁਛ ਆ। ਦੇਖੋ ਤੁਸੀਂ ਜਿਹੜੇ ਆ ਪੈਸੇਂਜਰ ਵਗੈਰਾ ਉਹ ਆ ਰਹੇ ਨੇ। ਆਹ ਲਿਖਿਆ ਵੀ ਹੋਇਆ ਸ਼ਿਮਲਾ ਕੇ ਲਈ ਟ੍ਰੇਨ। ਇਹ ਜਿਹੜਾ ਛੋਟੀ ਗੱਡੀਆਂ ਦਾ ਟ੍ਰੇਨ ਪਲੇਟਫਾਰਮ ਇੱਧਰ ਆ ਗਿਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਪੈਸੇਂਜਰ ਕਾਫੀ ਬੈਠੇ ਆ, ਹੋ ਸਕਦਾ ਕੋਈ ਟ੍ਰੇਨ ਆਉਣ ਵਾਲੀ ਹੈਗੀ। ਆਹ ਦੇਖੋ ਇੱਕ ਟ੍ਰੇਨ ਆ ਰਹੀ ਆ, ਬਵੰਜਾ ਚਾਰ ਸੌ ਪਚਵੰਜਾ ਜਿਹੜਾ ਇਹਦਾ ਟ੍ਰੇਨ ਨੰਬਰ ਹੈ ਜੀ।
ਟ੍ਰੇਨ ਆਪਣੇ ਇੱਥੋਂ ਖੁੱਲ੍ਹੇਗੀ ਹੁਣ, ਲੱਗਣ ਵਾਲੀ ਆ, ਟ੍ਰੇਨ ਲੱਗ ਰਹੀ ਆ। ਬਹੁਤ ਸੋਹਣੀ ਲਿਟਲ ਟ੍ਰੇਨ ਆ ਜੀ। ਲਓ ਜੀ, ਲੱਗ ਗਈ। ਆਹ ਦੇਖੋ, ਇੱਥੋਂ ਹੁਣ ਇਹ ਅੱਗੇ ਨਹੀਂ ਜਾਣੀ। ਇੱਥੇ ਆਹ ਸਟਾਪਰ ਇਹਦੇ ਲੱਗੇ ਹੋਏ ਆ, ਜਿਵੇਂ ਤੁਹਾਨੂੰ ਦੂਜੀਆਂ ਗੱਡੀਆਂ ਵੱਡੀਆਂ ਦੇ ਦਿਖਾਏ ਸੀ ਸਟਾਪਰ, ਉਹ ਇੱਥੇ ਲੱਗੇ ਹੋਏ ਆ ਜੀ। ਇਹ ਹੈ ਹਿਮਾਲਯਨ ਕੁਈਨ ਐਕਸਪ੍ਰੈਸ, ਬਵੰਜਾ ਚਾਰ ਸੌ ਪਚਵੰਜਾ ਅਪ ਔਰ ਬਵੰਜਾ ਚਾਰ ਸੌ ਛਪੰਜਾ ਡਾਊਨ, ਕਾਲਕਾ ਸ਼ਿਮਲਾ ਹਿਮਾਲਯਨ ਕੁਈਨ। ਪੈਸੇਂਜਰ ਦੇਖੋ ਤੁਸੀਂ ਕਿਵੇਂ ਚੜ੍ਹ ਰਹੇ ਆ। ਬੱਲੇ ਬੱਲੇ ਬੱਲੇ, ਰਸ਼ ਕਾਫੀ ਆ। ਇੱਧਰ ਵੀ ਜਿਹੜੇ ਸਟਾਲ, ਟੀ ਸਟਾਲ ਵਗੈਰਾ ਬਣੇ ਹੋਏ ਆ, ਤੁਸੀਂ ਦੇਖ ਹੀ ਰਹੇ ਹੋ। ਤੇ ਇੱਧਰ ਕੋਈ ਟ੍ਰੇਨ ਆ ਰਹੀ ਹੈ, ਨਵੀਂ ਦਿੱਲੀ ਕਾਲਕਾ ਸ਼ਤਾਬਦੀ। ਕਾਫੀ ਛੋਟੀ ਜਿਹੀ ਲਿਟਲ ਜਿਹੀ ਟ੍ਰੇਨ ਆ, ਦੇਖ ਸਕਦੇ ਹੋ ਇਹਦੇ ਅੰਦਰੋਂ ਖਾਲੀ ਆ ਹਜੇ। ਇਹ ਹੈ ਚੇਅਰ ਕਾਰ ਹਿਮਾਲਯਨ ਕੁਈਨ ਦੀ ਤੇ ਬਹੁਤ ਸੋਹਣੀਆਂ ਸੋਹਣੀਆਂ ਇਹ। ਇਸ ਤਰ੍ਹਾਂ ਵੀ ਇਹ ਜਿਹੜੀ ਸੀਟ ਆ, ਐਂ ਵੀ ਹੋ ਜਾਂਦੀ ਆ। ਆਹ ਦੇਖੋ, ਇਹ ਹੈ ਹਿਮਾਲਯਨ ਕੁਈਨ ਆ। ਤੁਹਾਨੂੰ ਸੀਟਾਂ ਮੈਂ ਦਿਖਾਈ ਦਿੱਤੀਆਂ ਇਹਦੀਆਂ। ਆਹ ਦੇਖੋ, ਜਿੱਧਰ ਨੂੰ ਡਾਇਰੈਕਸ਼ਨ ਕਰਨੀ ਆ ਉੱਧਰ ਨੂੰ ਤੁਸੀਂ ਕਰ ਸਕਦੇ ਹੋ। ਵਾਪਸੀ ਟ੍ਰੇਨ 'ਤੇ ਵੀ ਇਹਨੂੰ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਬਹੁਤ ਸੋਹਣੀ ਅੱਛੀ ਟ੍ਰੇਨ ਆ। ਇਹ ਹੈ ਛੋਟੇ ਛੋਟੇ ਇਹਦੇ ਬਾਥਰੂਮ ਆ, ਦੇਖ ਹੀ ਸਕਦੇ ਹੋ ਤੁਸੀਂ। ਬਹੁਤ ਸਾਫ ਸੁਥਰੇ, ਪਰ ਅੰਦਰ ਪਾਣੀ ਖੜਾ ਦੇਖੋ। ਤੇ ਇਹ ਹੈ ਸ਼ੈਂਕ ਵਗੈਰਾ ਸਾਫ ਨੇ, ਲਾਈਟ ਲੱਗੀ ਹੋਈ ਆ, ਬਹੁਤ ਸੋਹਣਾ। ਤੇ ਪਰ ਅੰਦਰ ਪਾਣੀ ਖੜਾ। ਇੱਧਰ ਵੀ ਡਸਟਬਿਨ ਵਗੈਰਾ ਜਿਹੜਾ ਲੱਗੇ ਹੋਏ ਆ, ਬੈਗ ਲਗੇਜ ਵਗੈਰਾ ਰੱਖਣ ਨੂੰ ਇਹ ਥਾਂ ਹੈਗੀ ਆ। ਤੇ ਤੁਹਾਨੂੰ ਮੈਂ ਕਾਲਕਾ ਸ਼ਿਮਲਾ ਹਿਮਾਲਯਨ ਕੁਈਨ ਦੇ ਜਿਹੜਾ ਅੰਦਰੋਂ ਡੱਬਾ ਵੀ ਦਿਖਾਇਆ। ਚਲੋ ਚੱਲਦੇ ਆ ਅੱਗੇ। ਡੀ ਅੱਗੇ ਹੈਗਾ ਡੀਲੈਕਸ ਪ੍ਰਥਮ ਸ਼੍ਰੇਣੀ ਕੁਰਸੀ ਯਾਨ। ਇਹ ਹੈ deluxe chair car Himalayan Queen ਦੀ, ਦੇਖ ਰਹੇ ਤੁਸੀਂ, ਬਹੁਤ ਸੋਹਣੀ ਇਹ ਅੰਦਰੋਂ ਇੰਟੀਰੀਅਰ, ਕਰਟਨ ਵਗੈਰਾ ਜਿਹੜੇ ਲੱਗੇ ਹੋਏ ਬਹੁਤ ਸੋਹਣੇ ਲੱਗੇ ਹੋਏ ਆ। ਤੇ ਇਹਦੀਆਂ ਵੀ ਸੀਟਾਂ ਇਸ ਤਰ੍ਹਾਂ ਹੀ ਆ। ਆਹ ਦੇਖੋ, ਅੱਗੇ ਪਿੱਛੇ ਜਿਹੜੀਆਂ ਵਰਕ ਕਰਦੀਆਂ ਨੇ। ਜੇ ਅੱਗੇ ਨੂੰ ਜਾਣਾ ਤਾਂ ਇੱਦਾਂ ਸੀਟ ਕਰ ਲਓ ਤੇ ਵਾਪਸ ਆਉਣਾ ਤਾਂ ਫਿਰ ਇੱਦਾਂ ਇਹਨੂੰ ਸੀਟ ਕਰ ਲਓ। ਦਰਸ਼ਕੋ, ਚਾਰ ਪਲੇਟਫਾਰਮ ਤੋਂ ਤੁਸੀਂ ਚਾਰ ਏ ਜਿਹੜਾ ਇਹ ਛੋਟੀ ਗੱਡੀਆਂ ਦਾ ਪਲੇਟਫਾਰਮ ਆ ਤੇ ਪੰਜ ਨੰਬਰ ਵੀ ਜਿਹੜਾ ਇਹ ਸ਼ਿਮਲੇ ਨੂੰ ਜਾਣ ਵਾਲੀ ਜਿਹੜੀ ਛੋਟੀ ਟ੍ਰੇਨ ਆ ਤੇ ਛੇ ਨੰਬਰ ਵੀ ਛੋਟੀ ਟ੍ਰੇਨ ਦਾ ਇਹ ਪਲੇਟਫਾਰਮ ਹੈਗੇ। ਆਹ ਦੇਖ ਸਕਦੇ ਤੁਸੀਂ, ਇੱਧਰ ਸੀ ਥ੍ਰੀ ਕੋਚ ਆ, ਕੋਈ ਰਿਜ਼ਰਵੇਸ਼ਨ ਵਾਲੇ ਆ, ਕੋਈ ਆਰਡੀਨਰੀ ਡੱਬੇ ਆ, ਤੁਸੀਂ ਵੇਖ ਹੀ ਰਹੇ ਹੋ। ਲੋਕੋਮੋਟਿਵ ਇਹਦਾ ਹਜੇ ਲੱਗਿਆ ਨਹੀਂ। ਆਹ ਹੈ ਚੇਅਰ ਕਾਰ ਅੱਗੇ ਵੀ।
ਹਾਂ, ਵੇਖ ਰਹੇ ਹੋ ਤੁਸੀਂ, ਕਾਫੀ ਅੱਛੀ ਚੇਅਰ ਕਾਰ ਹੈ ਵੀ। ਇਹ ਜਿਹੜੀ ਚੇਅਰ ਕਾਰ ਤਾਂ ਨਹੀਂ ਹੈਗੀ, ਆਰਡੀਨਰੀ ਜਿਹੜੀ ਬੋਗੀ ਹੈ ਇਹ। ਆਹ ਦੇਖ ਰਹੇ ਹੋ ਕਾਫੀ। ਲਓ, ਆਪਾਂ ਬੈਠ ਕੇ ਵੀ ਵੇਖਾਂਗੇ ਇੱਥੇ। ਆਪਾਂ ਬੈਠ ਗਏ ਆ ਸ਼ਿਮਲਾ ਵਾਲੀ ਟ੍ਰੇਨ, ਪਰ ਆਪਾਂ ਜਾਣਾ ਨਹੀਂ, ਆਪਾਂ ਵਾਪਸ ਕਿਸੇ ਦਿਨ ਫੇਰ ਆਪਾਂ ਅਗਲੇ ਦਿਨ ਜਿਹੜਾ ਪ੍ਰੋਗਰਾਮ ਅਗਲੀ ਗੱਡੀ ਇਹਦੇ ਵਿੱਚ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਇਹਦੀ ਵੀਡੀਓ ਵੀ। ਤੇ ਇਹ ਇਸ ਤਰ੍ਹਾਂ ਦਾ ਹੈ ਆਰਡੀਨਰੀ। ਇਹ ਹੈ ਕੁਰਸੀ ਚੇਅਰ ਕਾਰ, ਕਾਫੀ ਸਵਾਰੀਆਂ ਵੀ ਬਹਿ ਗਈਆਂ ਨੇ। ਲਓ ਜੀ, ਆਹ ਦੇਖੋ ਇੰਜਣ ਇਹਦਾ ਛੋਟਾ ਜਿਹਾ ਲੱਗਣ ਲੱਗਿਆ ਨਾਲ। ਆਹ ਦੇਖੋ ਇਹਦਾ ਸਿਸਟਮ ਇਹਦਾ। ਲਓ, ਉਹਨਾਂ ਨੇ ਝੰਡੀ ਦੇਤੀ ਆ ਤੇ ਆਹ ਦੇਖੋ ਤੁਸੀਂ, ਆਹ ਲਓ, ਇਹ ਸ਼ੁਰੂ ਹੋ ਗਿਆ ਇੰਜਣ, ਪਿੱਛੇ ਆ ਰਿਹਾ ਦੇਖੋ। ਲਓ ਜੀ, ਆਹ ਦੇਖੋ, ਇਹ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਉਹ ਲਓ, ਹੁੱਕ ਪਾਤੀ ਆ। ਉਹ ਦੇਖੋ, ਓਕੇ ਕਰਤਾ। ਸਾਹਮਣੇ ਇਹਨਾਂ ਦੇ ਵੈਗਨ ਵਾਟਿਕਾ ਕਾਲਕਾ ਤਾਂ ਜਾਗ ਰਹੀ। ਇਹ ਇੰਜਣ ਆ, ਇਹ ਜਾਏਗਾ ਜੀ ਸ਼ਿਮਲਾ, ਹਿਮਾਲਯਨ ਕੁਈਨ ਆ ਜੀ ਇਹ ਟ੍ਰੇਨ ਦਾ ਨਾਂ। ਤੇ ਬਵੰਜਾ ਚਾਰ ਸੌ ਪਚਵੰਜਾ ਦਾ ਟ੍ਰੇਨ ਨੰਬਰ ਹੈਗਾ। ਗਿਆਰਾਂ ਵੱਜ ਕੇ ਸਤਾਈ ਮਿੰਟ ਹੋ ਗਏ ਆ। ਦੇਖੋ ਇੱਧਰ ਵੀ ਮਾਲ ਗੱਡੀਆਂ ਖੜੀਆਂ, ਕੁਛ ਲਗੇਜ ਵਾਲੇ ਖੜੀਆਂ ਨੇ। ਆਹ ਦੇਖੋ ਮਾਲ ਗੱਡੀ ਛੋਟੀ ਜਿਹੀ, ਆਹ ਦੇਖੋ ਹਾਰਨ ਵੱਜਿਆ ਇਹਦਾ। ਸਾਹਮਣੇ ਵੀ ਇੰਡੀਅਨ ਰੇਲਵੇ ਦਾ ਛੋਟਾ ਜਿਹਾ ਇੰਜਣ ਖੜਾ ਤੇ ਇਹਦਾ ਹਾਰਨ ਵੱਜਿਆ ਸੀਗਾ ਹੁਣ। ਜੀ ਸਟਾਰਟ ਹੋ ਗਿਆ ਇੰਜਣ, ਧੂੰਆਂ ਕੱਢਤਾ ਇਹਨੇ। ਲਓ ਜੀ, ਕਈ ਸਕੇ ਸੰਬੰਧੀ ਛੱਡਣ ਆਏ ਹੁੰਦੇ ਆ, ਦੇਖੋ ਸੈਲਫੀਆਂ ਲੈ ਰਹੇ, ਕੋਈ ਫੋਟੋ ਖਿੱਚ ਰਿਹਾ। ਇਹ ਛੋਟੀ ਜਿਹੀ ਟ੍ਰੇਨ ਆ, ਬਹੁਤ ਸੋਹਣੀ। ਕਾਫੀ ਪੈਸੇਂਜਰ ਜਿਹੜੇ ਬੈਠੇ ਹੋਏ ਹੈਗੇ ਆ। ਸੀ ਥ੍ਰੀ ਟ੍ਰੇਨ। ਇੱਧਰ ਵੀ ਜਿਹੜਾ ਟੀ ਸਟਾਲ ਬਣਿਆ ਹੋਇਆ ਹੈਗਾ ਤੇ ਆ ਵੇਟਿੰਗ ਹਾਲ ਤੁਸੀਂ ਦੇਖ ਰਹੇ ਹੋ, ਕਾਫੀ ਲੱਕੜ ਦੇ ਜਿਹੜੇ ਆ ਇਹ ਵੇਟਿੰਗ ਹਾਲ ਬਣੇ ਹੋਏ ਆ, ਸਾਹਮਣੇ ਵੀ ਤੁਸੀਂ ਦੇਖ ਹੀ ਰਹੇ ਹੋ। ਬਹੁਤ ਅੱਛਾ ਸਾਫ ਸੁਥਰਾ ਜਿਹੜਾ ਇਹ ਕਾਲਕਾ ਰੇਲਵੇ ਸਟੇਸ਼ਨ ਆ। ਕਾਲਕਾ ਦਾ ਤੁਹਾਨੂੰ ਦੱਸਿਆ ਸੀ ਕੇ ਐਲ ਕੇ ਜਿਹੜਾ ਸਟੇਸ਼ਨ ਕੋਡ ਆ ਜਿਹਦਾ, ਕਾਲਕਾ ਸ਼ਿਮਲਾ ਰੇਲਵੇ ਸੋਵੀਨੀਅਰ ਸ਼ਾਪ ਕਾਲਕਾ। ਇਹ ਸ਼ਾਪ ਬਣੀ ਆ, ਤੁਸੀਂ ਇੱਥੋਂ ਕੋਈ ਉਹ ਇਹਦੀ ਬੁੱਕ ਖਰੀਦਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਸਟੇਸ਼ਨ ਮਾਤਾ ਮਹਾਉਤਸਵ ਮਈ ਦੋ ਹਜ਼ਾਰ ਪੱਚੀ ਯੂਨੈਸਕੋ। ਆਹ ਵੇਖੋ ਕਿੰਨੀ ਸੋਹਣੀ ਟ੍ਰੇਨ। ਹੂੰ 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 ਹਾਂ, ਪੰਖੇ ਆ ਦੇਖੋ ਰੇਲਵੇ ਦੇ ਤਰ੍ਹਾਂ ਦੇ ਲਾਏ ਹੋਏ ਆ ਨਾ, ਬਿਲਕੁਲ ਲੁੱਕ ਵਾਈਜ਼ ਉਹੀ ਡੱਬਾ ਹੀ ਦਿੱਤਾ ਹੋਇਆ ਤੁਸੀਂ।
ਸਟੇਸ਼ਨ ਕਾਫੀ ਸਾਫ ਸੁਥਰਾ ਤੇ ਆਹ ਟ੍ਰੇਨ ਵੀ ਖੜੀ ਆ ਅੰਬਾਲਾ ਕੈਂਟ ਜਾਣ ਵਾਸਤੇ, ਪੈਸੇਂਜਰ ਟ੍ਰੇਨ। ਤੇ ਤੁਸੀਂ ਦਰਵਾਜ਼ੇ ਖਿੜਕੀਆਂ ਦੇਖ ਸਕਦੇ ਹੋ ਕਿੰਨੇ ਸੋਹਣੇ ਬਣੇ ਹੋਏ ਆ। ਤੁਰੇ ਜਾ ਰਹੇ ਹਾਂ ਆਪਾਂ ਇਸ ਪਲੇਟਫਾਰਮ ਨੰਬਰ ਇੱਕ ਦੇ ਉੱਤੇ। ਲਓ ਜੀ, ਇੱਕ ਸਾਹਮਣੇ ਹੋਰ ਟ੍ਰੇਨ ਆ ਗਈ ਆ, ਚੱਲਦੇ ਆਪਾਂ ਇਹਦੇ ਕੋਲ, ਦੇਖਦੇ ਹਾਂ ਕਿੱਥੋਂ ਆਈ ਹੈ। ਇਹ ਸ਼ਤਾਬਦੀ ਐਕਸਪ੍ਰੈਸ ਨਿਊ ਦਿੱਲੀ ਤੋਂ ਚੱਲ ਕੇ ਕਾਲਕਾ ਪਹੁੰਚੀ ਹੈ ਜੀ। ਬਾਰਾਂ ਜ਼ੀਰੋ ਗਿਆਰਾਂ ਤੇ ਬਾਰਾਂ ਜ਼ੀਰੋ ਬਾਰਾਂ ਇਹਦਾ ਇਹ ਨੰਬਰ ਹੈਗਾ, ਅਪ ਡਾਊਨ ਦੋਨੇ ਨੰਬਰ ਲਿਖੇ ਹੋਏ ਆ। ਇਹ ਸ਼ਤਾਬਦੀ ਪਹੁੰਚ ਗਈ ਆ, ਬਹੁਤ ਸੋਹਣੀ ਕਾਲਕਾ ਰੇਲਵੇ ਸਟੇਸ਼ਨ ਤੇ। ਏਸੀ ਚੇਅਰ ਕਾਰ ਇਸ ਤਰ੍ਹਾਂ ਦਾ ਇਹ ਸਟੇਸ਼ਨ ਤੁਹਾਨੂੰ ਮੈਂ ਜਿਹੜਾ ਦਿਖਾ ਰਿਹਾ, ਕਾਲਕਾ ਰੇਲਵੇ ਸਟੇਸ਼ਨ ਬਹੁਤ ਸਾਫ ਸੁਥਰਾ ਜਿਹੜਾ ਸਟੇਸ਼ਨ ਆ। ਇਸ ਸਟੇਸ਼ਨ ਦੇ ਉੱਤੇ ਬਹੁਤ ਸੋਹਣਾ ਕੀ ਕਹਿੰਦੇ ਹੁੰਦੇ ਆ, ਗੁੰਬਦ ਬਣਿਆ ਹੋਇਆ ਹੈਗਾ ਪੁਰਾਣਾ। ਆ ਦੇਖ ਹੀ ਰਹੇ ਆ ਪੁਰਾਣਾ ਰੇਲਵੇ ਸਟੇਸ਼ਨ, ਅੰਗਰੇਜ਼ਾਂ ਦੇ ਦੌਰ ਦਾ ਸਟੇਸ਼ਨ ਆ, ਕਿਉਂ ਇਹਨੂੰ ਅਜੇ ਵੀ ਜਿਹੜਾ ਬੜਾ ਵਧੀਆ ਰੈਨੋਵੇਸ਼ਨ ਕਰਕੇ ਸੋਹਣਾ ਬਣਾਇਆ ਹੋਇਆ। ਸਵਾਰੀਆਂ ਉਤਰ ਰਹੀਆਂ ਨੇ ਤੇ ਆਹ ਦੇਖੋ, ਕਿਸੇ ਨੇ ਸ਼ਿਮਲੇ ਜਾਣਾ, ਹਿਮਾਲਿਅਨ ਕੁਈਨ ਨੂੰ ਜਾਣਗੀਆਂ, ਕੋਈ ਕਿਤੇ ਜਾਣਗੇ, ਇਸ ਤਰ੍ਹਾਂ ਕਰਕੇ ਉਹ ਅਜੇ ਜਿਹੜੀ ਹਿਮਾਲਿਅਨ ਕੁਈਨ ਦਾ ਹਿਮਾਲਿਅਨ ਕੁਈਨ ਨੈਰੋ ਗੇਜ ਵਾਲੀ ਸ਼ਿਮਲੇ ਵਾਲੀ, ਉਹ ਹਜੇ ਰੁਕੀ ਹੋਈ ਆ। ਦੇਖੋ ਜੀ, ਹਾਈਡ੍ਰੋਲਿਕ ਬਫਰਜ਼ ਹੈ ਰੈਨਸਮਸ ਐਂਡ ਰੈਪੀਅਰ ਲਿਮਟਿਡ ਸਵਿਚ ਉੱਨੀ ਸੌ ਸਤਾਈ ਉੱਤੇ ਲਿਖਿਆ ਹੋਇਆ। ਇੰਗਲੈਂਡ ਦਾ ਇਹ ਬਣਿਆ ਹੋਇਆ, ਬਹੁਤ ਪੁਰਾਣਾ ਜੀ। ਲਓ ਦੁਬਾਰਾ ਆਪਾਂ ਪੜ੍ਹ ਲੈਂਦੇ ਹਾਂ। ਇਹ ਦੂਜੇ ਪਾਸਿਓਂ ਆ ਕੇ ਹਾਈਡ੍ਰੋਲਿਕ ਬਫਰਜ਼ ਹੈ ਰੈਨਸਮਸ ਐਂਡ ਰੈਪੀਅਰ ਲਿਮਟਿਡ ਉੱਨੀ ਸੌ ਸਤਾਈ ਇੰਗਲੈਂਡ। ਤੇ ਵਿੱਚ ਇਹਦੇ ਪਾਣੀ ਦਾ ਪ੍ਰੈਸ਼ਰ ਵੀ ਛੱਡਿਆ ਹੋਇਆ। ਵੇ ਮਸ਼ੀਨ ਭਾਰ ਤੋਲਣ ਵਾਲੀ, ਬਹੁਤ ਸੋਹਣੀ ਜਿਹੜੀ ਯੂਨੀਕ ਜੀ ਆ। ਤੇ ਆਹ ਇਹਦਾ ਕੰਡਾ ਹੈਗਾ ਤੇ ਆਪਾਂ ਚੜਾਂਗੇ। ਆਹ ਹੈ ਵੀਹ ਕਿਲੋ ਤੇ ਖੜੀ ਆ ਇਸ ਵੇਲੇ, ਤਕਰੀਬਨ ਅਠਾਰਾਂ ਕਿਲੋ ਤੇ। ਲਓ ਆਪਾਂ ਚੜ੍ਹਦੇ ਹਾਂ ਉੱਤੇ। ਲਓ ਜੀ, ਕੰਡਾ ਕਿੰਨਾ ਕਰ ਗਿਆ ਜੀ? ਸੌ ਤੇ ਆ ਗਿਆ। ਇਹਦਾ ਮਤਲਬ ਮੇਰਾ ਅੱਸੀ ਕਿਲੋ ਭਾਰ ਹੈਗਾ। ਲਓ ਜੀ, ਹੁਣ ਆਪਾਂ ਉਤਰਾਂਗੇ ਤੇ ਆਹ ਲਓ, ਜਦੋਂ ਵੀ ਜਾਣੀ ਚੱਲ ਰਹੀ ਆ। ਤੇ ਇੱਧਰ ਵੀ ਟ੍ਰੇਨ ਆਈ ਹੋਣੀ ਆ ਕੋਈ ਤੇ ਖੜੀ ਆ, ਪਲੇਟਫਾਰਮ ਨੰਬਰ ਚਾਰ ਦੇ ਉੱਤੇ ਖੜੀ ਆ ਜੀ। ਤੁਹਾਨੂੰ ਦੱਸਿਆ ਸੀ ਉਹਦੇ ਚਾਰ ਪਲੇਟਫਾਰਮ ਨੇ, ਕਾਫੀ ਸਾਫ਼ ਸੁਥਰੇ ਨੇ ਤੇ ਬਹੁਤ ਵਧੀਆ ਸੋਹਣਾ ਰੇਲਵੇ ਸਟੇਸ਼ਨ ਬਣਿਆ ਹੋਇਆ। ਇਹ ਹਿਮਾਲਿਅਨ ਕੁਈਨ ਚੱਲਣ ਦਾ ਟਾਈਮ ਹੈ ਗਿਆਰਾਂ ਪਚਵੰਜਾ, ਜਿਹੜੀ ਉਹ ਸਾਹਮਣੇ ਹਿਮਾਲਿਅਨ ਕੁਈਨ ਖੜੀ ਹੈ। ਇਹ ਸ਼ਿਮਲੇ ਪਹੁੰਚੇਗੀ ਸ਼ਾਮੀ ਚਾਰ ਪੰਜ ਪੰਜ ਵਜੇ ਦਾ ਟਾਈਮ ਹੈ ਇਹਦਾ। ਡਿਸਪਲੇ ਹੁਣ ਦੱਸ ਰਹੀ ਆ ਕਾਲਕਾ ਅੰਬਾਲਾ ਪੈਸੇਂਜਰ ਦਾ ਟਾਈਮ ਬਾਰਾਂ ਪੰਦਰਾਂ ਡੀ ਵਨ ਤੇ। ਤੇ ਬਹੁਤ ਸੋਹਣਾ ਆਪਾਂ ਨੂੰ ਇਹ ਸਟੇਸ਼ਨ ਲੱਗਿਆ। ਹਿਮਾਲਿਅਨ ਕੁਈਨ ਦਾ ਟਾਈਮ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਇਹ ਹੈ ਫਿਰ ਵਾਪਸ ਬਾਹਰ ਜਾਣ ਦਾ ਰਸਤਾ।
ਆ ਬਾਹਰ ਜਾਣ ਦਾ ਰਸਤਾ, ਤੇ ਆਪਾਂ ਇਸੇ ਰਸਤੇ ਤੋਂ ਆਏ ਸੀ। ਤੇ ਇੱਧਰ ਵੀ ਡਿਸੇਬਲਡ ਟਾਇਲਟ ਵੀ ਬਣੇ ਹੋਏ ਆ ਸਾਹਮਣੇ, ਤੇ ਦੂਸਰੇ ਸ਼ੌਚਾਲੇ ਵੀ ਜਿਹੜੇ ਉੱਧਰ ਬਣੇ ਹੋਏ ਆ। ਕਾਫੀ ਅੱਛਾ ਸੋਹਣਾ ਸਟੇਸ਼ਨ ਬਣਿਆ ਹੋਇਆ ਜੀ ਇਹ। ਇਸ ਦੇ ਨਾਲ ਹੀ ਆਪਾਂ ਇਹ ਜਿਹੜਾ ਰੇਲਵੇ ਸਟੇਸ਼ਨ ਦਿਖਾਇਆ ਤੁਹਾਨੂੰ, ਕਿਹੋ ਜਿਹਾ ਲੱਗਾ ਜ਼ਰੂਰ ਦੱਸਿਓ, ਕਮੈਂਟ ਕਰਿਓ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਦਾ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।